ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਗੁਰਵਿੰਦਰ ਸਿੰਘ ਨਿਰਮਾਣ, Nirman Flower Farm page ਤੋਂ। ਅੱਜ ਇੱਕ ਜਿਹੜੀ ਅਹਿਮ ਜਾਣਕਾਰੀ ਆ, ਆਪਾਂ ਆਪਣੇ ਪੇਜ ਰਾਹੀਂ ਸਾਰੇ ਕਿਸਾਨ ਵੀਰਾਂ ਨਾਲ ਸ਼ੇਅਰ ਕਰਾਂਗੇ। ਜਿਹੜੇ ਵੀਰ ਕਣਕ ਵਾਲੇ ਖੇਤ ਦੇ ਵਿੱਚ ਕਣਕ ਵੱਢਣ ਤੋਂ ਬਾਅਦ ਗੇਂਦਾ ਲਗਾਉਣਾ ਚਾਹੁੰਦੇ ਨੇ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੈ। ਜਿਹੜੇ ਵੀਰ ਕਣਕ ਵਾਲੇ ਖੇਤ 'ਚ ਗੇਂਦਾ ਲਗਾਉਣਾ ਚਾਹੁੰਦੇ ਨੇ, ਉਹ ਉਸ ਖੇਤ ਦੇ ਵਿੱਚ ਜਿਹੜੀ ਲੀਡਰ ਦਵਾਈ ਆ ਗੁੱਲੀ ਡੰਡੇ ਵਾਲੀ, ਜਿਹੜੀ ਉਹਦੀ ਸਪਰੇਅ ਆ, ਉਹ ਨਾ ਕਰਨ, ਜਾਂ ਲੀਡਰ ਸਾਲਟ ਆ ਜਿਹੜਾ, ਉਹ ਵੀ ਨਾ ਕਰਨ। ਨਾ ਤਾਂ ਬਾਏ ਨੇਮ ਜਿਹੜੀ ਲੀਡਰ ਗੁੱਲੀ ਡੰਡੇ ਵਾਲੀ ਦਵਾਈ ਆ ਉਹ ਕਰਨ, ਨਾ ਹੀ ਜਿਹੜਾ ਸਾਲਟ ਆ ਉਹਦਾ ਉਹ ਕਰਨ। ਕਿਉਂਕਿ ਜਿਸ ਤਰ੍ਹਾਂ ਕਣਕ ਵੱਢਣ ਤੋਂ ਬਾਅਦ ਜਿਹੜੇ ਖੇਤਾਂ ਦੇ ਵਿੱਚ ਲੀਡਰ ਦਵਾਈ ਦੀ ਸਪਰੇਅ ਕਰਦੇ ਆ ਆਪਾਂ ਗੁੱਲੀ ਡੰਡੇ ਵਾਸਤੇ, ਮੱਕੀ ਬੀਜਦੇ ਆ, ਉਹਦੇ ਵਿੱਚ ਵੀ ਜਿਹੜੀ ਦਿੱਕਤ ਆਉਂਦੀ ਆ, ਮੱਕੀ ਆ ਜਿਹੜੀ ਗਰੋਥ ਨਹੀਂ ਕਰਦੀ, ਹੌਲੀ ਹੌਲੀ ਪੀਲੀ ਹੋ ਕੇ ਖਤਮ ਹੋ ਜਾਂਦੀ ਆ। ਇਸ ਤਰ੍ਹਾਂ ਹੀ ਜੇ ਆਪਾਂ ਕਣਕ ਕੱਟਣ ਤੋਂ ਬਾਅਦ ਉਸ ਖੇਤ ਦੇ ਵਿੱਚ ਗੇਂਦਾ ਲਗਾਉਂਦੇ ਆ, ਤਾਂ ਸੇਮ ਪ੍ਰੋਬਲਮ ਆ ਜਿਹੜੀ ਉਹ ਗੇਂਦੇ ਨੂੰ ਵੀ ਆਉਂਦੀ ਆ। ਉਸ ਖੇਤ ਦੇ ਵਿੱਚ ਜਿਹੜਾ ਗੇਂਦਾ ਆਪਾਂ ਲਗਾਵਾਂਗੇ, ਉਹ ਗੇਂਦਾ ਤੁਹਾਨੂੰ ਉਹ ਖੇਤ ਦੇ ਵਿੱਚ ਨਾ ਤਾਂ ਗਰੋਥ ਕਰਨੀ ਆ ਉਸਨੇ, ਨਾ ਹੀ ਚੱਲ ਕੇ ਦੇਣਾ। ਜਿੰਨੀ ਮਰਜ਼ੀ ਉਹਦੇ ਵਿੱਚ ਆਪਾਂ ਖੁਰਾਕ ਪਾ ਲਿਓ, ਜਿੰਨੀ ਮਰਜ਼ੀ ਸਪਰੇਹਾਂ ਜਿਹੜੀਆਂ ਉਹ ਕਰ ਲਿਓ ਤਾਕਤ ਵਾਲੀਆਂ। ਇਸ ਕਰਕੇ ਜਿਹੜੇ ਵੀਰ ਗੇਂਦਾ ਲਗਾਉਣ ਬਾਰੇ ਸੋਚ ਰਹੇ ਨੇ ਜਾਂ ਲਗਾਉਣਾ ਕਣਕ ਵੱਢਣ ਤੋਂ ਬਾਅਦ ਉਸ ਖੇਤ ਦੇ ਵਿੱਚ, ਉਹ ਜਿਹੜਾ ਲੀਡਰ ਦਵਾਈ ਆਪਣੀ ਗੁੱਲੀ ਡੰਡੇ ਵਾਲੀ, ਉਹਦਾ ਇਸਤੇਮਾਲ ਨਾ ਕਰਨ। ਹੋਰ ਜਾਣਕਾਰੀ ਲਈ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।